ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family channel ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਆਪਾਂ ਜੀ ਅੱਜ ਦੀ ਵੀਡੀਓ ਜਿਹੜੀ ਲੈ ਕੇ ਆਏ ਹਾਂ, ਬਹੁਤ ਹੀ ਸਪੈਸ਼ਲ ਭੈਣਾਂ ਲਈ ਆ। ਦੇਖੋ ਜੀ, ਜਿਹੜੀ ਆਪਾਂ ਨਾ ਲੱਸੀ ਰਿੜਕਾਂਗੇ ਦਹੀਂ ਦੀ, ਮਲਾਈ ਦੀ, ਤੇ ਉਹਦਾ ਅੱਜ ਪਨੀਰ ਬਣਾ ਕੇ ਦਿਖਾਵਾਂਗੇ ਬਹੁਤ ਹੀ ਸੌਖੇ ਤਰੀਕੇ ਨਾਲ। ਦੇਖੋ ਜੀ, ਇੱਥੇ ਹੈਗਾ ਆਪਣਾ ਇਹ ਡੋਲੂ ਦੇ ਵਿੱਚ ਦਹੀਂ, ਆਹ ਹੈਗੀ ਆਪਣੀ ਮਲਾਈ। ਇਹਨੂੰ ਆਪਾਂ ਰਿੜਕ ਲੈਂਦੇ ਹਾਂ। ਵੀਡੀਓ ਨੂੰ ਐਂਡ ਤੱਕ ਦੇਖਿਓ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਲਾਈਕ ਤੇ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਆਪਾਂ ਮਲਾਈ ਵੀ ਇਹਦੇ ਵਿੱਚ ਹੀ ਪਾ ਦਾਂਗੇ ਜੀ। ਆਪਾਂ ਇਹ ਲੱਸੀ ਦੀ ਬਹੁਤ ਹੀ ਵਧੀਆ ਪਨੀਰ ਬਣ ਜਾਂਦਾ ਜੀ, ਚਾਹੇ ਤੁਸੀਂ ਉਹਦੀ ਭੁਰਜੀ ਬਣਾਓ ਤੇ ਚਾਹੇ ਤੁਸੀਂ ਉਹਨੂੰ ਮਟਰ ਪਨੀਰ ਦੀ ਸਬਜ਼ੀ ਬਣਾ ਲਓ, ਜਿਵੇਂ ਮਰਜ਼ੀ ਉਹਨੂੰ ਵਰਤੋ ਪਨੀਰ ਨੂੰ। ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਪਾਣੀ। ਆਪਾਂ ਇੱਕ ਡੋਲੂ ਪਾਣੀ ਦਾ ਪਾਵਾਂਗੇ ਇਹਦੇ ਵਿੱਚ। ਲਓ ਜੀ, ਆਪਾਂ ਇੱਕ ਡੋਲੂ ਤੋਂ ਥੋੜ੍ਹਾ ਜਿਹਾ ਘੱਟ ਆ ਪਾਣੀ। ਤੇ ਹੁਣ ਆਪਾਂ ਲਾ ਦਿੰਨੇ ਆ ਜੀ ਮਧਾਣੀ। ਤੇ ਹੁਣ ਇਸ ਤੋਂ ਬਾਅਦ ਆਪਾਂ ਨੇ ਜਦੋਂ ਇਹ ਮੱਖਣੀ ਬਣ ਕੇ ਤਿਆਰ ਹੋ ਗਈ, ਆਪਾਂ ਫਿਰ ਉਸ ਤੋਂ ਬਾਅਦ ਦਿਖਾਉਂਦੇ ਆ। ਤੇ ਜਿਹੜੀ ਆਪਣੀ ਇਹ ਲੱਸੀ ਹੈ, ਲੱਸੀ ਦਾ ਆਪਾਂ ਕਿਵੇਂ ਪਨੀਰ ਬਣਾਵਾਂਗੇ ਉਹ ਵੀ ਤੁਹਾਨੂੰ ਦਿਖਾਵਾਂਗੇ। ਵੀਡੀਓ ਨੂੰ ਬਿਲਕੁਲ ਵੀ ਤੁਸੀਂ ਸਕਿਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ। ਲਓ ਜੀ, ਆਪਣਾ ਨਾ ਮੱਖਣੀ ਬਣ ਕੇ ਬਿਲਕੁਲ ਹੋ ਗਈ ਤਿਆਰ। ਇਹਨੂੰ ਆਪਾਂ ਇੱਕ ਕੌਲੇ ਦੇ ਵਿੱਚ ਕੱਢ ਲੈਂਦੇ ਆ ਤੇ ਜਿਹੜੀ ਇਹਦੀ ਲੱਸੀ ਹੈ, ਫਿਰ ਲੱਸੀ ਨੂੰ ਆਪਾਂ ਗਰਮ ਰੱਖਦੇ ਹਾਂ ਤੇ ਫਿਰ ਉਸ ਤੋਂ ਬਾਅਦ ਆਪਾਂ ਦੱਸਾਂਗੇ ਇਹਦਾ ਕਿਵੇਂ ਪਨੀਰ ਬਣਾ ਸਕਦੇ ਹਾਂ। ਜਿਹੜੀ ਆਪਣੀ ਦੇਖੋ ਜੀ ਮਲਾਈ ਵਾਲੀ ਲੱਸੀ ਆ, ਉਹਦਾ ਹੀ ਪਨੀਰ ਬਣੂਗਾ। ਜਿਹੜੀ ਆਪਾਂ ਇਕੱਲੇ ਦਹੀਂ ਦੀ ਰਿੜਕਦੇ ਆ, ਉਹਦਾ ਨਹੀਂ ਪਨੀਰ ਬਣੂਗਾ। ਇਹ ਵੀ ਤੁਹਾਨੂੰ ਆਪਾਂ ਦੱਸ ਦਿੰਨੇ ਆ। ਲਓ ਜੀ, ਹੁਣ ਇਹ ਲੱਸੀ ਨੂੰ ਨਾ ਆਪਾਂ ਇੱਕ ਵੱਡੇ ਟੁਸਕੇ 'ਚ ਪਾ ਦਿੰਨੇ ਆ।
ਤੁਸੀਂ ਇਹਦੇ ਵਿੱਚੋਂ ਪੀਣ ਨੂੰ ਵੀ ਰੱਖ ਸਕਦੇ ਹੋ, ਤੇ ਆਪਾਂ ਥੋੜ੍ਹੀ ਜਿਹੀ ਪੀਣ ਨੂੰ ਰੱਖ ਲਾਂਗੇ। ਤੇ ਹੁਣ ਇਹਨੂੰ ਆਪਾਂ ਰੱਖ ਦਿੰਦੇ ਹਾਂ ਜੀ ਗਰਮ। ਲਓ ਜੀ, ਆਪਣੀ ਲੱਸੀ ਹੋ ਗਈ ਗਰਮ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀ ਅਗਲੀ ਚੀਜ਼ ਪਾਉਣੀ ਆ, ਉਹ ਹੈਗਾ ਜੀ ਆਪਣਾ ਨਿੰਬੂ। ਬਸ ਆਹ ਤੁਸੀਂ ਅੱਧਾ ਨਿੰਬੂ ਪਾ ਦੇਣਾ। ਇਹਦੇ ਵਿੱਚੋਂ ਜਿਹੜੇ ਬੀਜ ਨੇ ਉਹ ਕੱਢ ਦਿਓ। ਜੇ ਤੁਹਾਨੂੰ ਲੱਗਦਾ ਹੋਇਆ ਅੱਧਾ ਨਿੰਬੂ ਘੱਟ ਆ ਤਾਂ ਤੁਸੀਂ ਪੂਰਾ ਨਿੰਬੂ ਵੀ ਪਾ ਸਕਦੇ ਹੋ, ਕਿਉਂਕਿ ਇਹਦੇ ਵਿੱਚ ਆਪਾਂ ਨੇ ਜੀ ਦਹੀਂ ਵੀ ਰਿੜਕਿਆ ਹੋਇਆ ਵਾ, ਇਸ ਕਰਕੇ ਆਪਾਂ ਅੱਧਾ ਨਿੰਬੂ ਹੀ ਇਹਦੇ ਵਿੱਚ ਐਡ ਕਰਾਂਗੇ। ਇਹ ਸਾਰੇ ਨਿੰਬੂ ਨੂੰ ਤੁਸੀਂ ਹੁਣ ਮਿਕਸ ਕਰ ਲਓ। ਤੇ ਹੁਣ ਆਪਾਂ ਦੇਖੋ ਜੀ ਇਹਦੀ ਫਟਣ ਦੀ, ਲੱਸੀ ਫਟਣ ਦੀ ਵੇਟ ਕਰਾਂਗੇ। ਜਦੋਂ ਹੁਣ ਇਹ ਬਿਲਕੁਲ ਹੀ ਫਟ ਗਈ, ਫਿਰ ਉਸ ਤੋਂ ਬਾਅਦ ਹੀ ਆਪਣਾ ਇਹ ਪਨੀਰ ਬਣ ਕੇ ਤਿਆਰ ਹੋ ਜਾਣਾ। ਦੋ ਕੁ ਮਿੰਟ ਹੋਰ ਲੱਗਣਗੇ। ਆਪਾਂ ਇਸ ਤੋਂ ਬਾਅਦ ਗੈਸ ਨੂੰ ਬੰਦ ਕਰ ਦਾਂਗੇ। ਤੇ ਆਪਣਾ ਇਹ ਚੰਗੀ ਤਰ੍ਹਾਂ ਨਾਲ ਜਦੋਂ ਪਾਣੀ ਅਲੱਗ ਹੋ ਗਿਆ ਤੇ ਪਨੀਰ ਅਲੱਗ ਹੋ ਗਿਆ। ਜੇ ਤੁਹਾਡੇ ਕੋਲ ਨਿੰਬੂ ਨਹੀਂ ਹੈਗਾ ਤਾਂ ਤੁਸੀਂ ਇਹਦੇ ਵਿੱਚ ਦਹੀਂ ਵੀ ਪਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਜੀ ਆਪਣਾ ਪਨੀਰ ਬਣ ਕੇ ਬਿਲਕੁਲ ਤਿਆਰ ਆ। ਤੇ ਜਿਹੜੀ ਇਹ ਪਾਣੀ ਆਪਣਾ ਖੱਟਾਪਨ ਇਹ ਅਲੱਗ ਹੋ ਗਿਆ। ਤੇ ਹੁਣ ਆਪਾਂ ਇੱਕ ਪੌਣੀ ਲੈ ਕੇ ਨਾ ਇਹਨੂੰ ਚੰਗੀ ਤਰ੍ਹਾਂ ਨਾਲ ਪੁਣ ਲਾਂਗੇ। ਤੇ ਇਹਦੇ ਵਿੱਚ ਤੁਸੀਂ ਠੰਡਾ ਪਾਣੀ ਚਾਹੇ ਪਾ ਲਓ, ਚਾਹੇ ਟੂਟੀ ਦਾ ਪਾਣੀ ਪਾ ਲਓ, ਦੋ ਤਿੰਨ ਪਾਣੀ ਪਾ ਕੇ ਇਹਦੇ ਵਿੱਚ ਦੁਬਾਰਾ ਦੁਬਾਰਾ ਇਹਨੂੰ ਤੁਸੀਂ ਕੱਢਣਾ ਆ, ਤੇ ਕਿਉਂਕਿ ਜਿਹੜਾ ਇਹਦੇ ਵਿੱਚ ਖੱਟਾਪਨ ਆ ਉਹ ਸਾਰਾ ਹੀ ਨਿਕਲ ਜੂਗਾ ਤੇ ਆਪਣਾ ਪਨੀਰ ਅਲੱਗ ਹੋ ਜੂਗਾ। ਚਲੋ ਹੁਣ ਆਪਾਂ ਜੀ ਇਹਨੂੰ ਪੁਣ ਲੈਂਦੇ ਹਾਂ। ਲਓ ਜੀ, ਆਪਣਾ ਇਹ ਕਿਲੋ ਪਨੀਰ ਬਣ ਕੇ ਬਿਲਕੁਲ ਤਿਆਰ ਹੋ ਗਿਆ। ਹੁਣ ਇਹਨੂੰ ਆਪਾਂ ਠੰਡਾ ਪਾਣੀ ਪਾ ਕੇ ਇਹਦੇ ਵਿੱਚ ਦੋ ਤਿੰਨ ਵਾਰੀ ਇਹਦੇ ਪਾਣੀ ਆਪਾਂ ਕੱਢ ਲੈਂਦੇ ਹਾਂ, ਜਿਹੜਾ ਖੱਟਾਪਨ ਹੋਊਗਾ ਸਾਰਾ ਹੀ ਵਿੱਚੋਂ ਨਿਕਲ ਜੂਗਾ। ਹੁਣ ਇਹਨੂੰ ਆਪਾਂ ਨੇ ਪੁਣ ਲਿਆ। ਤੁਸੀਂ ਟੂਟੀ ਦਾ ਪਾਣੀ ਵੀ ਪਾ ਸਕਦੇ ਹੋ ਤੇ ਇਹਦੇ ਵਿੱਚ ਠੰਡਾ ਪਾਣੀ ਵੀ ਪਾ ਸਕਦੇ ਹੋ।
ਲਓ ਜੀ, ਆਪਣਾ ਲੱਸੀ ਤੋਂ ਪਨੀਰ ਬਣ ਕੇ ਬਿਲਕੁਲ ਹੀ ਤਿਆਰ ਆ। ਤੁਸੀਂ ਦੇਖ ਸਕਦੇ ਹੋ ਨੇੜੇ ਤੋਂ ਵੀ, ਤੇ ਬਹੁਤ ਹੀ ਵਧੀਆ ਬਣ ਕੇ ਆਪਣਾ ਇਹ ਪਨੀਰ ਤਿਆਰ ਹੋ ਗਿਆ। ਤੇ ਇਹਦੇ ਦੋ ਤਿੰਨ ਪਾਣੀ ਕੱਢਣੇ ਬਹੁਤ ਹੀ ਜ਼ਰੂਰੀ ਨੇ, ਕਿਉਂਕਿ ਜਿਹੜਾ ਇਹਦੇ ਵਿੱਚ ਖੱਟਾਪਨ ਹੁੰਦਾ ਉਹ ਸਾਰਾ ਹੀ ਨਿਕਲ ਜਾਂਦਾ। ਫਿਰ ਆਪਣੀ ਕੋਈ ਵੀ ਦਾਲ ਸਬਜ਼ੀ ਆਪਾਂ ਬਣਾਈਏ ਜੀ, ਹੈ ਨਾ, ਭੁਰਜੀ ਬਣਾਈਏ ਤੇ ਬਹੁਤ ਹੀ ਵਧੀਆ ਬਣਦੀ ਆ। ਤੇ ਵੀਡੀਓ ਨੂੰ ਸਾਡੀ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜੇ ਸਾਡੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਲਾਈਕ ਤੇ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਜੀ। ਤੇ ਆਪਾਂ ਇਹਨੂੰ ਨਾ ਦੇਖੋ ਜੀ, ਕੱਪੜੇ ਦੇ ਵਿੱਚ ਪਾ ਕੇ ਦਾਬ ਦੇ ਕੇ ਵੀ ਰੱਖ ਸਕਦੇ ਹਾਂ, ਜਿਹੜੇ ਆਪਾਂ ਪਨੀਰ ਦੀਆਂ ਟੁਕੜੀਆਂ ਕੱਟਦੇ ਹੁੰਦੇ ਹਾਂ, ਉਸ ਤਰੀਕੇ ਨਾਲ ਵੀ ਤੁਸੀਂ ਇਹਨੂੰ ਤਿਆਰ ਕਰ ਸਕਦੇ ਹੋ ਤੇ ਇਹਦੀ ਸੁੱਕੀ ਭੁਰਜੀ ਵੀ ਬਣਾ ਸਕਦੇ ਹੋ। ਤੇ ਆਪਾਂ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲਓ ਜੀ, ਆਪਣੇ ਪਨੀਰ ਨੂੰ ਦਾਬ ਦੇ ਕੇ ਵੀ ਰੱਖਤਾ ਸੀ ਆਪਾਂ ਨੇ, ਉਹ ਪਨੀਰ ਵੀ ਤੁਹਾਨੂੰ ਤਿਆਰ ਕਰਕੇ ਦਿਖਾ ਦਿੱਤਾ। ਲਓ ਜੀ, ਆਪਣਾ ਇਹ ਪਨੀਰ ਬਣ ਕੇ ਬਿਲਕੁਲ ਤਿਆਰ ਆ। ਆਪਾਂ ਤੁਹਾਨੂੰ ਕੱਟ ਕੇ ਵੀ ਦਿਖਾ ਦਿੰਨੇ ਆ। ਲਓ ਜੀ, ਇਹਨੂੰ ਆਪਾਂ ਕੱਟ ਕੇ ਵੀ ਦਿਖਾ ਦਿੰਨੇ ਆ ਤੁਹਾਨੂੰ। ਇਹ ਦੋ ਪੀਸ ਕੱਟ ਦਾਂਗੇ।